ਪਿੰਡਾਂ ਦੀ ਜਿਹੜੀ ਸੜਕਾਂ ਹੈ, ਉਹਦੀ ਨੁਹਾਰ ਬਦਲਣ ਜਾ ਰਹੀ ਹੈ ਔਰ ਉਸ ਦੇ ਤਹਿਤ ਸਮਾਣਾ ਹਲਕੇ ਦੇ ਮਹਿਮੂਦਪੁਰ ਪਿੰਡ ਦੇ ਵਿੱਚ ਆ ਸੜਕ ਦਾ ਨੀਂਹ ਪੱਥਰ ਵਿਧਾਇਕ ਸਮਾਣਾ ਚੇਤਨ ਜੋੜਾਮਾਜਰਾ ਰੱਖਿਆ ਗਿਆ। ਉਹਨਾਂ ਨੇ ਦੱਸਿਆ ਕਿ ਸਮਾਣਾ ਹਲਕੇ ਦੇ ਜਿੰਨੇ ਪਿੰਡ ਹੈ, ਤਖਾਨ ਮਾਜਰਾ, ਬਿਸ਼ਨਪੁਰਾ, ਬਾਸਾਪੁਰ ਕਾਲੇ ਕੀ ਔਰ ਦਬਲਾਨ, ਕਾਫੀ ਪਿੰਡਾਂ ਦੀ ਜਿਹੜੀ ਸੜਕਾਂ ਫਿਰਨੀਆਂ ਹੈ, ਉਹਨਾਂ ਨੂੰ ਪੱਕਾ ਕੀਤਾ ਜਾ ਰਿਹਾ, ਸੜਕਾਂ ਬਣਾਈ ਜਾ ਰਹੀਆਂ, ਜਿਸ ਦੇ ਨਾਲ ਪਿੰਡਾਂ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਆਵਾਜਾਈ ਦੇ ਵਿੱਚ ਚੰਗੇ ਸਾਧਨ ਮਿਲਣਗੇ। ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਪਿੰਡਾਂ ਦੇ ਲੋਕਾਂ ਨੂੰ ਨਹੀਂ ਕਰਨਾ ਪਵੇਗਾ। ਪੰਜਾਬ ਸਰਕਾਰ ਸੜਕਾਂ ਨੂੰ ਚੌੜਾ ਕਰਨ ਦੇ, ਸੜਕਾਂ ਦੇ ਨੁਹਾਰ ਬਦਲਣ ਦੇ ਲਈ ਲਗਾਤਾਰ ਕਰੋੜਾਂ ਰੁਪਏ ਖਰਚ ਕਰਨ ਜਾ ਰਹੀ ਹੈ, ਜਿਸ ਦਾ ਫਾਇਦਾ ਪਿੰਡਾਂ ਦੇ ਲੋਕਾਂ ਨੂੰ ਹੋਵੇਗਾ, ਕਿਉਂਕਿ ਕਿ- ਕਿਸਾਨਾਂ ਦੀ ਫਸਲਾਂ ਜਦ ਪਿੰਡਾਂ ਤੋਂ ਲੈ ਕੇ ਸ਼ਹਿਰਾਂ 'ਚ ਮੰਡੀਆਂ ਜਾਂਦੇ ਹੈ, ਉਸ ਟਾਈਮ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਬੱਚਿਆਂ ਨੂੰ ਵੀ ਸਕੂਲ ਜਾਣਾ ਹੈ, ਉਹਨੂੰ ਮੁਸ਼ਕਿਲ ਆਉਂਦੀ। ਸੜਕ ਬਣਨ ਨਾਲ ਸਭ ਨੂੰ ਫਾਇਦਾ ਹੋਣਾ ਹੈ।
ਅੱਜ ਅਸੀਂ ਮਹਿਮਦਪੁਰ ਪਹੁੰਚਾਂਗੇ। ਮਹਿਮਦਪੁਰ ਤੋਂ ਜਿਹੜੀ ਵਜੀਦਪੁਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਇੱਕ ਪੁਆਇੰਟ ਅੱਠ ਕਿਲੋਮੀਟਰ ਜਿਹੜੀ ਉਹਦਾ ਅ, ਅ, ਲੰਬਾਈ ਬਣਦੀ ਆ ਔਰ ਉਣੰਜਾ ਲੱਖ ਦੇ ਕਰੀਬ ਉੱਤੇ ਜਿਹੜਾ ਪੈਸੇ ਲੱਗਣਗੇ। ਔਰ ਇਹ ਅ, ਇਹ ਇਕੱਲਾ ਮਹਿਮਦਪੁਰ ਤਾਂ ਵਜੀਦਪੁਰ ਨਹੀਂ, ਹੋਰ ਵੀ ਕਈ ਪਿੰਡਾਂ ਨੂੰ ਇਹ ਸੜਕ ਬਣਨ ਵਾਲਾ ਜਿਹੜਾ ਫਾਇਦਾ ਹੋਣਾ। ਇਹ ਸਾਰਾ ਸਾਡੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਹੁਣ ਵੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਬਹੁਤ ਸਾਰੀਆਂ ਸੜਕਾਂ ਨੇ ਜਿਹੜੀਆਂ ਉਹ ਪੰਜਾਬ ਦੀਆਂ ਅ, ਸਾਰੇ ਪੰਜਾਬ ਦੀਆਂ ਹੀ ਜਿਹੜੀਆਂ ਬਣਨ ਜਾ ਰਹੀਆਂ ਨੇ ਔਰ ਹਲਕੇ ਸਮਾਣੇ ਦੇ ਵੀ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਬਣ ਗਈਆਂ, ਉਹ ਸਾਡੇ ਮੁੱਖ ਮੰਤਰੀ ਸਾਹਿਬ ਔਰ ਸਾਡੇ ਚੇਅਰਮੈਨ ਮਾਰਕੀ ਅ, ਮੰਡੀ ਬੋਰਡ ਉਹਨਾਂ ਦੀ ਅਗਵਾਈ 'ਚ ਔਰ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਸਮਾਣਾ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੜਕਾਂ ਨੇ ਉਹ ਬਣਨ ਜਾ ਰਹੀਆਂ ਨੇ।
ਸਿਆਣੇ ਤੋਂ ਪਾਤੜਾਂ ਤੱਕ, ਸਮਾਣਾ ਤੱਕ, ਇਸ ਦਾ ਵੀ ਕੋਈ ਪ੍ਰੋਜੈਕਟ ਚਲਾ ਰਹੇ ਹੋ?
ਦੇਖੋ, ਇਹਦੀ ਸਾਡੀ ਕੋਸ਼ਿਸ਼ ਹੈ ਵੀ ਇਹਨੂੰ ਹੋਰ ਜਿਹੜੇ ਚੌੜੀ ਕਰਨ ਵਾਸਤੇ ਅਸੀਂ ਲੱਗੇ ਹੋਵਾਂਗੇ, ਉਹਦੇ ਵਾਸਤੇ ਵੀ ਇਹਨੂੰ ਹੋਰ ਚੌੜੀ ਕਰਵਾਇਆ ਜਾਵੇ, ਕਿਉਂਕਿ ਇੱਥੇ ਟ੍ਰੈਫਿਕ ਹੈ ਜਿਹੜੀ ਬਹੁਤ ਜ਼ਿਆਦਾ ਟ੍ਰੈਫਿਕ ਹੈ। ਸੋ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਹੈ ਵੀ ਉੱਤੇ ਵੀ ਜਿਹੜਾ ਕੰਮਕਾਰ ਆ ਅਸੀਂ ਪੂਰਾ ਜ਼ੋਰ ਨਾਲ ਕਰਾਂਗੇ।
ਅੱਜ ਅਸੀਂ ਮਹਿਮਦਪੁਰ ਜਿਹੜਾ ਪਿੰਡ ਹੈ ਜੀ, ਇੱਥੇ ਆਏ ਆ। ਇਹ ਦੋ ਨਗਰਾਂ ਨੂੰ ਮੇਨ ਟੋਟਾ ਜਿਹੜਾ ਪੌਣੇ ਦੋ ਕਿਲੋਮੀਟਰ ਦਾ ਬਣਦਾ, ਇਹ ਜੋੜਿਆ ਇੱਥੋਂ, ਤੇ ਕਈ ਹੋਰ ਸਾਡੇ ਪਿੰਡਾਂ ਦੀਆਂ ਜਿਹੜੀਆਂ ਫਿਰਨੀਆਂ ਨੇ ਉਹ ਬਣ ਰਹੀਆਂ ਨੇ। ਇੱਕ ਸੜਕ ਖੇੜੀ ਮਾਨੀਆਂ ਬਣ ਰਹੀ ਹੈ ਤੇ ਆਪਣਾ ਦਬਲਾਣ ਜਿਹੜੀ ਫਿਰਨੀ ਬਣ ਰਹੀ ਹੈ, ਫਤਿਹਪੁਰ ਬਣ ਰਹੀ ਹੈ ਤੇ ਹੋਰ ਵੀ ਇੱਧਰ ਕਈ ਹੋਰ ਪਿੰਡ ਨੇ ਨਾਲ ਲੱਗਦੇ ਪੰਜ ਛੇ, ਬਾਦਸ਼ਾਹਪੁਰ ਕਾਲੇ ਕੀ ਹੋ ਗਈ, ਤਰਖਾਣ ਮਾਜਰਾ ਹੋ ਗਿਆ, ਬਿਸ਼ਨਪੁਰਾ ਹੋ ਗਿਆ।
ਬਾਦਸ਼ਾਹਪੁਰ ਕਾਲੇ, ਤਰਖਾਣ ਮਾਜਰਾ।
ਮੰਨ ਲਓ ਸਾਡੇ ਕੋਲੇ ਸੱਤ ਇਹੋ ਜਿਹੇ ਪਿੰਡ ਨੇ, ਡਕਾਲਾ ਹੋ ਗਿਆ, ਇਹਨਾਂ ਦੀਆਂ ਫਿਰਨੀਆਂ ਨੇ ਜਿਹੜੀਆਂ ਕਰੋੜਾਂ ਰੁਪਈਆ 'ਚ ਬਣਨੀਆਂ ਨੇ। ਇਹਨਾਂ ਨੂੰ ਹੀ ਅਮਾਉਂਟ ਸਾਡੇ ਕੋਲੇ ਆ ਚੁੱਕੀ ਹੈ, ਠੇਕਾ ਵੀ ਹੋ ਗਿਆ, ਚੱਲ ਰਿਹਾ ਕੰਮ। ਜਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਸਾਡੀਆਂ ਤਰਤਾਲੀ ਸੜਕਾਂ ਆਈਆਂ ਨੇ, ਉਹਨਾਂ ਦੀ ਅਮਾਉਂਟ ਆ ਜਿਹੜੀ ਮਾਨ ਸਾਹਿਬ ਨੇ ਸਾਨੂੰ ਪੇ ਕਰਤੀ, ਅਸੀਂ ਉਹਨੂੰ ਵੀ ਜਲਦੀ ਜਿੰਨਾ ਵੀ ਆ ਮਹੀਨੇ 'ਚ ਅਸੀਂ ਸਾਰੀਆਂ ਸੜਕਾਂ ਜਿੰਨੀਆਂ ਨੇ ਸਾਰੀਆਂ ਬਣਾਉਣੀਆਂ ਸ਼ੁਰੂ ਕਰਨਾ।
ਇਹ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜਿਹੜਾ ਸਾਡੇ ਪਿੰਡ ਦੀ ਸੜਕ ਬਣਾ ਰਹੇ ਨੇ। ਤੇ ਇਹ ਸੜਕ ਦਾ ਸਾਨੂੰ ਬਹੁਤ ਵਜੀਦਪੁਰ ਨੂੰ ਜਾਂਦੀ ਆ ਸੜਕ, ਜਵਾਕ ਬੱਚੇ ਪੜ੍ਹਦੇ ਨੇ ਇੱਥੇ, ਪੜ੍ਹਨ ਵਾਲੇ ਬੱਚੇ ਬਹੁਤ ਗਿੱਲੇ 'ਚ ਰੇਤੇ 'ਚ ਬਹੁਤ ਜ਼ਿਆਦਾ ਹੈਰਾਨ ਹੁੰਦੇ। ਤੇ ਇਹ ਤਾਂ ਜੀ ਪਤਾ ਨਹੀਂ, ਸਾਡੀ ਸੁਰਤ ਤੋਂ ਪਹਿਲਾਂ ਦੀ ਬਣੀ ਹੋਈ ਸੜਕ, ਕੱਚੀ ਰਸਤਾ ਹੈ।
ਕਿੰਨੇ ਸਾਲਾਂ ਬਾਅਦ ਬਣ ਰਹੀ ਹੈ?
ਐਤਕੀ ਭਗਵੰਤ ਮਾਨ ਦੀ ਸਰਕਾਰ ਨੇ ਐਤਕੀ ਇਹਨੂੰ ਮਨਜ਼ੂਰ ਕੀਤਾ ਤਾਂ ਇਹ ਬਣ ਜੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.